Amritsar ਦੇ ਖਾਲਸਾ ਕਾਲਜ ਦੇ ਹੋਸਟਲ 'ਚ ਵਿਦਿਆਰਥੀ ਹਰਪ੍ਰੀਤ ਸਿੰਘ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ, ਜਿਸ ਤੋਂ ਭੜਕੇ ਵਿਦਿਆਰਥੀਆਂ ਨੇ ਕਾਲਜ ਦੇ ਗੇਟ ਅੱਗੇ ਧਰਨਾ ਲਗਾ ਦਿੱਤਾ ਹੈ। ਵਿਖਾਵਾਕਾਰੀਆਂ ਨੇ ਕਾਲਜ ਪ੍ਰਿੰਸੀਪਲ ਤੇ ਮੈਨੇਜਮੈਂਟ ਨੂੰ ਇਸ ਖੁਦਕੁਸ਼ੀ ਦਾ ਕਾਰਨ ਦੱਸਦੇ ਹੋਏ ਨਾਅਰੇਬਾਜ਼ੀ ਕੀਤੀ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਪ੍ਰਿੰਸੀਪਲ ਨੇ ਹਰਪ੍ਰੀਤ ਸਿੰਘ ਨਾਲ ਖੁੰਦਕ ਕੱਢਦਿਆਂ ਉਸ ਨੂੰ detain ਕਰਵਾ ਦਿੱਤਾ, ਜਿਸ ਤੋਂ ਪਰੇਸ਼ਾਨ ਹੋ ਕੇ ਹਰਪ੍ਰੀਤ ਨੇ ਖੁਦਕੁਸ਼ੀ ਕਰ ਲਈ ਹੈ।
ਬੀਐਸਸੀ ਐਗਰੀਕਲਚਰ ਅੱਠ ਸੈਮ ਦਾ ਮੁੰਡਾ ਸੀ, ਉਹ ਫਾਈਨਲ ਈਅਰ ਹੈ ਤੇ ਲਾਸਟ ਪੇਪਰ ਹੋਣੇ ਸੀਗੇ, ਦਸ ਦਿਨਾਂ ਦੀ ਗੱਲ ਸੀਗੀ ਤੇ ਉਹਦਾ detain ਲਿਸਟ ਵਿੱਚ ਨਾਮ ਸੀ, ਜਿਹਦੇ ਕਰਕੇ ਉਹਨੂੰ ਅੱਜ ਪ੍ਰੈਕਟੀਕਲ ਨਹੀਂ ਦਿੱਤਾ ਜਾ- ਅ, ਦਿੰ- ਲੈਂਦੇ ਸੀਗੇ ਉਸਦਾ। ਤੇ ਇਸ ਕਰਕੇ ਉਹਨਾਂ ਨੇ ਕਿਹਾ ਸੀਗਾ ਵੀ ਪ੍ਰਿੰਸੀਪਲ ਦੇ ਸਾਈਨ ਕਰਵਾ ਲਓ। ਪ੍ਰਿੰਸੀਪਲ ਦੇ ਸਾਈਨ ਹੋ ਕੇ ਸਾਰਾ ਬਾਕੀ ਸਾਰੇ ਜਿਹੜੇ detain ਹੋਏ, ਉਹਨਾਂ ਨੇ ਪ੍ਰੈਕਟੀਕਲ ਦਿੱਤੇ ਆ। ਸਾਡੇ ਵਾਰੀ ਸਪੈਸ਼ਲ ਆਪਣੀ ਪੁਰਾਣੀ ਖੁੰਦਕ ਕਰਕੇ ਸਾਡੇ ਸਾਈਨ ਨਹੀਂ ਕੀਤੇ ਗਏ, ਕਿਉਂਕਿ ਅਸੀਂ ਹੋਸਟਲ ਦੇ ਰਹਿਣ ਵਾਲੇ ਸੀਗੇ ਤੇ ਅਸੀਂ ਹਰ ਇੱਕ ਗਲਤ ਗੱਲ ਦਾ ਵਿਰੋਧ ਕਰਦੇ ਹਾਂ ਇਹਨਾਂ ਦਾ, ਜੋ ਵੀ ਇਹ ਧੱਕਾ ਕਰਦੇ ਆ। ਸਟੂਡੈਂਟ ਨੇ ਸੁਸਾਈਡ ਕੀਤਾ ਜੀ ਇਸ ਡਿਪਰੈਸ਼ਨ 'ਚ ਆ ਕੇ।
ਉਧਰ ਮੌਕੇ ਤੇ ਪੁੱਜੀ ਪੁਲਿਸ ਨੇ ਵਿਖਾਵਾ ਕਰ ਰਹੇ ਵਿਦਿਆਰਥੀਆਂ ਨੂੰ ਕਾਰਵਾਈ ਦਾ ਭਰੋਸਾ ਦਿੱਤਾ।
ਐਗਰੀਕਲਚਰ ਫਾਈਨਲ ਈਅਰ ਦਾ ਸਟੂਡੈਂਟ ਹਰਪ੍ਰੀਤ ਸਿੰਘ, ਜਿਸ ਨੇ ਅੱਜ ਕੁਝ ਕਰੀਬ ਸਾਢੇ ਛੇ ਵਜੇ ਆਪਣੇ ਜਿਹੜਾ ਆਪਣੇ ਕਮਰੇ ਦੇ ਵਿੱਚ ਸੁਸਾਈਡ ਕਰ ਲਿਆ, ਜਿਸ ਦੀ ਜਿਹੜੀ ਆ ਲਾਸ਼ ਦਾ ਪੋਸਟਮਾਰਟਮ ਕਰਾ ਕੇ ਅਗਲੀ ਵਾਰ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਗੌਰਤਲਬ ਹੈ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਕਿਸੇ ਵਿਦਿਆਰਥੀ ਨੇ ਕਾਲਜ ਮੈਨੇਜਮੈਂਟ ਤੋਂ ਪਰੇਸ਼ਾਨ ਹੋ ਕੇ ਮੌਤ ਨੂੰ ਗਲੇ ਲਾਇਆ ਹੋਵੇ। ਇਸ ਤੋਂ ਪਹਿਲਾਂ ਵੀ ਕਈ ਨੌਜਵਾਨ ਸਖਤਾਈ ਦੇ ਨਾਂ ਤੇ ਕਾਲਜ ਦੀਆਂ ਮਨਮਾਨੀਆਂ ਦੀ ਭੇਂਟ ਚੜ੍ਹ ਚੁੱਕੇ ਨੇ। Amritsar ਤੋਂ ਸੁਮਿਤ ਖੰਨਾ, Jagbani ਟੀਵੀ।